ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ, ਸਵੇਰ ਦੀ ਪਿਆਰ ਭਰੀ ਗੁੱਡ ਮਾਰਨਿੰਗ ਹੈ ਜੀ। ਤੇ ਲੋ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਨਵੀਂ ਟ੍ਰਿਕ, ਜੋ ਕਿ ਆਪਾਂ ਨੂੰ ਕੁਝ ਨਹੀਂ ਯੂਜ਼ ਕਰਨਾ, ਸਿਰਫ ਆਪਾਂ ਨੂੰ ਇੱਕ ਨਾਰੀਅਲ ਚਾਹੀਦਾ। ਨਾਰੀਅਲ ਆਇਲ ਕਹਿੰਦੇ ਆ ਜਿਹਨੂੰ, coconut oil ਕਹਿੰਦੇ ਆ, ਹਨਾ। ਤੇ ਇਹ ਚੀਜ਼ ਚਾਹੀਦੀ ਆ ਆਪਾਂ ਨੂੰ, ਤੇ ਇਹਦੇ ਨਾਲ ਆਪਾਂ ਆਪਣਾ ਚਿਹਰਾ ਦੁੱਧ ਨਾਲੋਂ ਵੀ ਗੋਰਾ ਕਰ ਸਕਦੇ ਆ, ਹਨਾ। ਤੇ ਜਿਹੜੀ ਤੁਹਾਡੀ ਛਾਈਆਂ ਝੁਰੜੀਆਂ ਪੈਂਦੀਆਂ ਉਰੇ, ਹਨਾ, ਰਿੰਕਲਸ ਹੁੰਦੇ ਆ, ਰਿੰਕਲਸ ਹੋ ਗਏ, ਛਾਈਆਂ ਹੋ ਗਈਆਂ, ਇਹ ਸਾਰੀਆਂ ਦੂਰ ਹੋ ਜੂਗੀਆਂ ਇਹਦੇ ਨਾਲ, ਹਨਾ। ਤੇ ਆਪਾਂ ਇਹ ਵਾਲੀ ਟ੍ਰਿਕ ਯੂਜ਼ ਕਰਦੇ ਆ। ਇਹ ਵਾਲੀ ਟ੍ਰਿਕ ਮੈਂ ਪਿਛਲੀ ਸਰਦੀਆਂ 'ਚ ਵੀ ਯੂਜ਼ ਕਰੀ ਹੈ। ਤੁਸੀਂ ਪਿਛਲੀ ਸਰਦੀਆਂ 'ਚ ਦੇਖਿਓ, ਕਾਫੀ ਹੱਦ ਤੱਕ ਮੇਰਾ ਚਿਹਰਾ ਬਹੁਤ ਜ਼ਿਆਦਾ ਗਲੋ ਕੀਤਾ ਤਾ, ਕਰਿਆ ਤਾ। ਲੇਕਿਨ ਹੁਣ ਇਸ ਸਰਦੀਆਂ ਦੇ ਵਿੱਚ ਮੈਂ ਹੁਣ ਯੂਜ਼ ਕਰਨ ਲੱਗੀ ਆ, ਤੇ ਆਪਾਂ ਨੇ ਹੁਣ ਸਰਦੀਆਂ ਸਰਦੀਆਂ ਇਹੀ ਚੀਜ਼ ਯੂਜ਼ ਕਰਨੀ ਹੈ। ਤੇ ਇਹ ਵਾਲੀ ਤੁਹਾਡੇ ਛਾਈਆਂ ਵਾਸਤੇ ਵੀ ਠੀਕ ਹੈ, ਔਰ ਜੋ ਤੁਹਾਡੇ ਰਿੰਕਲਸ ਹੈ, ਯਾਨੀ ਜੋ ਤੁਹਾਡੇ ਝੁਰੜੀਆਂ ਪੈਂਦੀਆਂ, ਉਹਦੇ ਵਾਸਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੇ ਇਹਦੇ ਨਾਲ ਤੁਹਾਡਾ ਚਿਹਰਾ ਕਾਫੀ ਹੱਦ ਤੱਕ ਸਾਫ਼ ਹੋਊਗਾ, ਦੁੱਧ ਨਾਲੋਂ ਵੀ ਚਿੱਟਾ ਹੋਊਗਾ ਤੁਹਾਡਾ ਚਿਹਰਾ, ਔਰ ਤੁਹਾਡਾ ਚਿਹਰਾ ਲਟਕੂਗਾ ਨਹੀਂ। ਜਿਵੇਂ ਲਟਕਣ ਜੀ ਹੋ ਜਾਂਦੀ ਹੈ ਨਾ ਚਿਹਰੇ ਦੇ ਵਿੱਚ, ਟਾਈਟਨੈਸ ਜੀ ਹੋ ਜਾਂਦੀ ਹੈ, ਉਹ ਵੀ ਬਿਲਕੁਲ ਨਹੀਂ ਹੋਊਗੀ, ਹਨਾ। ਤੇ ਇਹਨੂੰ ਲਾਣਾ ਕਿਵੇਂ ਹੈ, ਮੈਂ ਤੁਹਾਨੂੰ ਦੱਸ ਦਿੰਨੀ ਹੈ। ਇਹ ਦਿਨ 'ਚ ਤੁਸੀਂ ਲਗਾ ਸਕਦੇ ਹੋ, ਜਦੋਂ ਤੁਸੀਂ ਫ੍ਰੀ ਹੁੰਦੇ ਹੋ ਜਦ ਵੀ ਲਾ ਸਕਦੇ ਹੋ। ਮਤਲਬ ਇਹ ਲਗਾ ਕੇ ਨਾ ਤੁਸੀਂ ਅੱਧਾ ਘੰਟਾ, ਘੰਟਾ ਇੱਕ ਲਗਾ ਕੇ ਰੱਖਣਾ, ਛੱਡ ਦੇਣਾ ਲਗਾ ਕੇ, ਧੋਣਾ ਨਹੀਂ ਹੈਗਾ ਬਿਲਕੁਲ ਵੀ। ਅਗਰ ਤੁਸੀਂ ਰਾਤ ਨੂੰ ਲਗਾਓਗੇ ਸੌਣ ਲੱਗੇ ਤਾਂ ਸਭ ਤੋਂ ਗੁੱਡ ਐਂਡ ਬੈਟਰ ਹੈ, ਬੈਸਟ ਹੈ, ਜੇ ਤੁਸੀਂ ਰਾਤ ਨੂੰ ਸੌਣ ਲੱਗੇ ਯੂਜ਼ ਕਰੋਗੇ, ਹਨਾ। ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਮੈਂ ਕਿਵੇਂ ਯੂਜ਼ ਕਰਦੀ ਆ। ਮੈਂ ਇਹਨੂੰ ਰਾਤ ਨੂੰ ਸੌਣ ਲੱਗੇ ਯੂਜ਼ ਕਰਦੀ ਆ, ਲੇਕਿਨ ਹੁਣ ਮੈਂ ਵੀਡੀਓ ਬਣਾ ਰਹੀ ਹਾਂ, ਤੁਹਾਨੂੰ ਮੈਂ ਹੁਣ ਦੱਸ ਰਹੀ ਹਾਂ। ਤੇ ਇਹਨੂੰ ਯੂਜ਼ ਕਿਵੇਂ ਕਰਨਾ ਮੈਂ ਤੁਹਾਨੂੰ ਦੱਸ ਦਿੰਨੀ ਆ। ਦੇਖੋ, ਆਪਾਂ ਨੇ ਇੱਕ ਹਥੇਲੀ ਲਈ ਤੇ ਥੋੜਾ ਜਿਹਾ ਨਾਰੀਅਲ ਬੂੰਦਾਂ ਗਿਰੀਆਂ ਵਿੱਚ, I think ਇਹ ਪਿੰਗਲਿਆ ਹੋਇਆ, ਮੈਂ ਥੋੜਾ ਜਿਹਾ ਹੀ ਪਿਘਲਾ ਕੇ ਲਿਆਈ ਹਾਂ ਸਿਰਫ ਤੁਹਾਨੂੰ ਟ੍ਰਿਕ ਦੱਸਣ ਵਾਸਤੇ। ਤੇ ਲੋ ਜੀ, ਇਹ ਕੱਢ ਲਿਆ ਆਪਾਂ ਨੇ, ਕਿਉਂਕਿ ਇਹ ਮੈਂ ਪਿਘਲਾਇਆ ਤਾਂ ਧੁੱਪ ਦੇ ਵਿੱਚ, ਜਿੰਨਾ ਕੁ ਮੇਰੇ ਤੋਂ ਪਿਘਲਿਆ, ਕਿਉਂਕਿ ਮੈਨੂੰ ਸਿਰਫ ਤੁਹਾਨੂੰ ਦਿਖਾਣਾ ਹੈ। ਥੋੜਾ ਜਿਹਾ ਹਥੇਲੀ ਤੇ ਮੈਂ ਆਪਣਾ ਤੇਲ ਲੈ ਲਿਆ, ਸਰਸੋਂ, ਸੌਰੀ, ਕੋਕੋਨਟ ਦਾ, ਖੋਪੇ ਦਾ ਤੇਲ ਕਹਿੰਦੇ ਆ ਜਿਹਨੂੰ। ਤੇ ਆਪਾਂ ਹੁਣ ਇਹਨੂੰ ਆਪਾਂ ਨੇ ਐਵੇਂ ਮਸਾਜ ਕਰ ਲਿਆ, ਤੇ ਐਵੇਂ ਕਰਕੇ ਹੁਣ ਆਪਾਂ ਇਹਨੂੰ ਚਿਹਰੇ ਤੇ ਲਾਵਾਂਗੇ। ਕੋਈ ਚੱਕਰ ਨਹੀਂ, ਤੁਸੀਂ ਜਿਵੇਂ ਮਰਜ਼ੀ ਲਾ ਸਕਦੇ ਹੋ, ਗਰਦਨ ਤੇ ਲਾ ਸਕਦੇ ਹੋ, ਹੱਥਾਂ ਤੇ ਲਾ ਸਕਦੇ ਹੋ, ਚਿਹਰੇ ਤੇ ਲਾ ਸਕਦੇ ਹੋ, ਕੋਈ ਵੀ ਇਹਦਾ ਚੱਕਰ ਨਹੀਂ ਹੈਗਾ। ਤੇ ਤੁਸੀਂ ਫਿਰ ਮਸਾਜ ਕਰਨੀ ਹੈ ਇਦਾਂ ਕਰਕੇ, ਹਨਾ, ਇਦਾਂ ਕਰਕੇ ਮਸਾਜ ਕਰਨੀ ਹੈ ਤੁਸੀਂ। ਇਹ ਉਦੋਂ ਤੱਕ ਮਸਾਜ ਕਰਨੀ ਆ ਜਦੋਂ ਤੱਕ ਤੁਹਾਡਾ ਚਿਹਰੇ ਦੇ ਵਿੱਚ ਨਾ ਇਹ ਲੱਗਿਆ ਰਹੇ। ਐਵੇਂ ਐਵੇਂ ਕਰਕੇ ਨਾ ਤੁਸੀਂ ਐਵੇਂ ਕਰਕੇ 10 ਕੁ ਮਿੰਟ, 5-10 ਮਿੰਟ ਦੀ ਮਸਾਜ ਕਰਨੀ ਆ, ਜ਼ਿਆਦਾ ਨਹੀਂ। ਐਵੇਂ ਕਰੋ ਤੇ ਇਹ ਟਾਈਟਨੈਸ ਹੁੰਦਾ ਐਵੇਂ, ਹਨਾ। ਐਵੇਂ ਯੂਜ਼ ਕਰੋ ਤੁਸੀਂ, ਜਿਵੇਂ ਮੈਂ ਕਰ ਰਹੀ ਹਾਂ, ਤੁਹਾਨੂੰ ਦਿਖਾ ਰਹੀ ਹਾਂ।
ਐਵੇਂ ਕਰਕੇ ਤੁਸੀਂ ਇਹ ਚਿਹਰੇ ਤੇ ਲਗਾ ਕੇ ਰੱਖਣਾ ਜੀ 10 ਮਿੰਟ ਨਹੀਂ, ਸੌਰੀ, ਅੱਧਾ ਘੰਟਾ ਜਾਂ ਘੰਟਾ। ਅਗਰ ਤੁਸੀਂ ਰਾਤ ਨੂੰ ਲਗਾਓਗੇ ਤਾਂ ਗੁੱਡ ਐਂਡ ਬੈਟਰ ਹੈ। ਰਾਤ ਨੂੰ ਤੁਸੀਂ ਪੂਰੀ ਰਾਤ ਲਾ ਕੇ ਸੋ ਜਾਓ ਤੇ ਜ਼ਿਆਦਾ ਨਹੀਂ, ਜੇ ਤੁਹਾਨੂੰ ਲੱਗ ਰਿਹਾ ਨਾ ਕਿ ਜ਼ਿਆਦਾ ਚਿਪ ਚਿਪ ਹੋ ਰਹੀ ਹੈ ਤੇਲ ਦੇ ਨਾਲ, ਤੁਸੀਂ ਐਵੇਂ ਧੋਣਾ ਨਹੀਂ ਹੈਗਾ, ਹਨਾ, ਸਾਫ਼ ਨਹੀਂ ਕਰਨਾ। ਤੁਸੀਂ ਹਲਕਾ ਜਿਹਾ ਕੋਟਨ ਲਓ, ਕੋਟਨ ਦੇ ਨਾਲ ਹਲਕਾ ਹਲਕਾ ਟੈਪ ਟੈਪ ਕਰਕੇ ਨਾ ਸਾਫ਼ ਕਰਨਾ, ਜਿਵੇਂ ਆਪਾਂ ਟੈਪ ਟੈਪ ਕਰਦੇ ਆ, ਤੇ ਹਲਕਾ ਹਲਕਾ ਸਾਫ਼ ਕਰਨਾ ਉਹਦੇ ਨਾਲ। ਤੇ ਤੁਸੀਂ ਜ਼ਿਆਦਾ ਰਗੜ ਕੇ ਸਾਫ਼ ਨਹੀਂ ਕਰਨਾ, ਹਲਕਾ ਹਲਕਾ ਸਾਫ਼ ਕਰਨਾ। ਤੇ ਇਹ ਨਹੀਂ ਹੈ ਵੀ ਤੁਸੀਂ ਪੂਰੀ ਤਰ੍ਹਾਂ ਆਪਣਾ ਆਇਲ ਖਤਮ ਕਰ ਦੇਣਾ ਸਾਫ਼ ਕਰਕੇ, ਉੱਪਰ ਲਗਾ ਕੇ ਛੱਡਣਾ, ਠੀਕ ਹੈ। ਜੇ ਤੁਹਾਨੂੰ ਜ਼ਿਆਦਾ ਚਿਪ ਚਿਪ ਲੱਗ ਰਿਹਾ ਨਾ, ਫਿਰ ਤੁਸੀਂ ਹਲਕਾ ਹਲਕਾ ਟੈਪ ਟੈਪ ਕਰਕੇ ਸਾਫ਼ ਕਰ ਲਓ, ਲੇਕਿਨ ਪੂਰੀ ਤਰ੍ਹਾਂ ਸਾਫ਼ ਨਹੀਂ ਕਰਨਾ। ਤੁਸੀਂ ਸਵੇਰੇ ਮੂੰਹ ਆਪਣਾ ਫੇਸ ਵਾਸ਼ ਨਾਲ ਮੂੰਹ ਧੋ ਸਕਦੇ ਹੋ ਸਵੇਰੇ, ਹਨਾ। ਤੇ ਤੁਸੀਂ ਆਈਜ਼ ਤੇ ਲਗਾਉਣਾ, ਆਈਜ਼ ਤੇ ਤੁਸੀਂ ਇਦਾਂ ਲਗਾਉਣਾ ਆਈਜ਼ ਤੇ। I think ਤੁਸੀਂ ਸਮਝ ਗਏ ਹੋਵੋਗੇ, ਹਨਾ। ਇਹ ਆਈਜ਼ ਹੈ ਜੀ, ਪਹਿਲਾਂ ਨੀਚੇ ਨੂੰ ਫਿਰ ਉੱਪਰ ਨੂੰ, ਪਹਿਲਾਂ ਨੀਚੇ ਨੂੰ ਫਿਰ ਉੱਪਰ ਨੂੰ। ਤੇ ਜਿਹੜੀ ਆਪਣੀ ਇਹ ਆਈਬ੍ਰੋ ਹੈ, ਇਹਦੇ ਉੱਤੇ ਵੀ ਆਪਾਂ ਚੰਗੀ ਤਰ੍ਹਾਂ ਇਹ ਵਾਲਾ ਆਇਲ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਤੁਹਾਡੀ ਇਹ ਜਿਹੜੀ ਆਈਬ੍ਰੋ ਹੈ ਨਾ, ਇਹ ਬਹੁਤ ਜ਼ਿਆਦਾ ਸੰਘਣੀ ਔਰ ਕਾਲੀ ਹੋਊਗੀ ਔਰ ਤੁਹਾਡਾ ਚਿਹਰਾ ਜਿਹੜਾ ਇਹ ਪੂਰੀ ਤਰ੍ਹਾਂ ਗਲੋ ਹੋਊਗਾ। ਤੇ ਲੱਗੀ ਗੱਲ, ਇੱਕ ਗੱਲ ਹੋਰ ਹੈ ਇਹਦੇ ਨਾਲ, ਜਿਹੜੇ ਤੁਹਾਡੇ ਲਿਪਸ ਹੈ ਨਾ, ਆਪਾਂ ਲਿਪਸਟਿਕ ਲਗਾਉਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਲਿਪਸਟਿਕਾਂ ਲਗਾਉਂਦੇ ਆ, ਉਹ ਬੁੱਲ ਕਾਲੇ ਹੋ ਜਾਂਦੇ ਆ ਉਹਦੇ ਨਾਲ, ਹਨਾ। ਤੁਸੀਂ ਇਹ ਵਾਲਾ ਆਇਲ ਹੈ ਨਾ ਜਿਹੜਾ, ਤੁਹਾਨੂੰ ਮੈਂ ਦਿਖਾ ਦਿੰਨੀ ਇੱਕ ਵਾਰ ਹੋਰ। ਇਹ ਵਾਲਾ ਆਇਲ ਹੈ ਨਾ, ਤੁਸੀਂ ਇਹ ਵਾਲਾ ਲੈਣਾ ਤੇ ਇਹਦੇ ਨਾਲ ਨਾ ਤੁਸੀਂ ਪਤਾ ਕੀ ਕਰਨਾ, ਇਹ ਵਾਲਾ ਐ ਬੁੱਲਾਂ ਤੇ ਵੀ ਇਹਨੂੰ ਫੇਰ ਦੇਣਾ। ਤੁਸੀਂ ਐਵੇਂ ਬੁੱਲਾਂ ਤੇ ਲਗਾ ਕੇ ਵੀ ਰੱਖ ਸਕਦੇ ਹੋ ਪੂਰੀ ਰਾਤ, ਸਵੇਰੇ ਆਪਣਾ ਮੂੰਹ ਧੋ ਸਕਦੇ ਹੋ ਤੁਸੀਂ ਤੇ ਫਿਰ ਦੇਖੋ ਤੁਹਾਡਾ ਚਿਹਰਾ ਕਿੰਨਾ ਗਲੋ ਹੋਊਗਾ। ਤੇ ਤੁਸੀਂ ਹੱਥਾਂ ਤੇ ਵੀ ਰਗੜ ਸਕਦੇ ਹੋ ਇਹਨੂੰ, ਇਹ ਨਹੀਂ ਹੈ ਵੀ ਤੁਸੀਂ ਇਕੱਲੇ ਚਿਹਰੇ ਤੇ ਹੀ ਰਗੜ ਸਕਦੇ ਹੋ, ਹੱਥਾਂ ਤੇ ਵੀ ਰਗੜ ਸਕਦੇ ਹੋ। ਨਾਰੀਅਲ ਤੇਲ ਦੇਖੋ ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ, ਸਾਡੇ ਦਾਦੀਆਂ ਪੜਦਾਦੀਆਂ ਦੇ ਟਾਈਮ ਤੋਂ, ਹਨਾ। ਇਹ ਨਾਰੀਅਲ ਤੇਲ ਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ, ਕੋਈ ਕੁਛ ਨਹੀਂ, ਇਹ ਨੈਚੁਰਲੀ ਹੈ ਜੀ, ਕੁਦਰਤੀ ਹੈ। ਤੁਸੀਂ ਇਹ ਸਰਦੀਆਂ ਸਰਦੀਆਂ ਯੂਜ਼ ਕਰੋ, ਆਪਣੇ ਹੱਥਾਂ ਪੈਰਾਂ ਤੇ, ਆਪਣੇ ਚਿਹਰੇ ਤੇ ਇਹ ਲਗਾ ਕੇ ਰੱਖੋ, ਤੁਹਾਡੇ ਕਦੇ ਵੀ ਝੁਰੜੀਆਂ ਨਹੀਂ ਪਊਗੀਆਂ, ਤੁਹਾਡੇ ਕਾਲੇ ਧੱਬੇ ਨਹੀਂ ਪਊਗੇ ਔਰ ਤੁਹਾਡਾ ਮੂੰਹ ਜੋ ਲਟਕਣ ਲੱਗ ਜਾਂਦਾ ਨਾ ਸਾਈਡਾਂ ਦੇ ਵਿੱਚ, ਉਹ ਨਹੀਂ ਲਟਕੂਗਾ। ਤੇ ਇਹਨੂੰ ਲਗਾ ਕੇ ਤੁਸੀਂ 5-10 ਮਿੰਟ, ਸੋਰੀ, 5-10 ਮਿੰਟ ਦੀ ਮਸਾਜ ਕਰਨੀ ਹੈ ਤੁਸੀਂ ਦਿਨ 'ਚ। ਅਗਰ ਤੁਸੀਂ ਹਾਊਸ ਵਾਈਫ ਹੈ, ਘਰ 'ਚ ਰਹਿੰਦੇ ਹੋ, ਤਾਂ ਤੁਸੀਂ ਦਿਨ 'ਚ ਵੀ ਲਗਾ ਸਕਦੇ ਹੋ, ਹਨਾ। ਅਦਰਵਾਈਜ਼ ਅਗਰ ਤੁਸੀਂ ਜੋਬ ਵਗੈਰਾ ਕਰਦੇ ਹੋ, ਕਿਤੇ ਬਾਹਰ ਜਾਂਦੇ ਹੋ ਡਿਊਟੀ ਤੇ, ਤਾਂ ਤੁਸੀਂ ਰਾਤ ਨੂੰ ਲਗਾ ਕੇ ਸੋ ਜਾਓ, ਗੁੱਡ ਐਂਡ ਬੈਟਰ ਹੈ। ਤੁਸੀਂ ਰਾਤ ਨੂੰ ਲਗਾ ਕੇ ਸੋ ਜਾਓ ਤੇ ਸਵੇਰੇ ਆਪਣਾ ਫੇਸ ਵਾਸ਼ ਦੇ ਨਾਲ ਮੂੰਹ ਧੋ ਲਓ, ਹਨਾ। ਤੇ ਕਮੈਂਟ ਕਰਕੇ ਦੱਸਿਓ ਮੇਰੀ ਇਹ ਵਾਲੀ ਟ੍ਰਿਕ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਤੇ ਬਾਕੀ ਆਪਣੇ ਚਿਹਰੇ ਦੇ ਉੱਤੇ ਲਗਾ ਲਿਆ ਤੇ ਹੁਣ ਮੈਂ ਇਹ ਰੱਖਾਂਗੀ ਜੀ ਅੱਧਾ ਘੰਟਾ, ਉਸ ਤੋਂ ਬਾਅਦ ਮੈਂ ਆਪਣਾ ਮੂੰਹ ਧੋਵਾਂਗੀ।
ਉਸ ਤੋਂ ਬਾਅਦ ਮੈਂ ਮੂੰਹ ਧੋਊਂਗੀ ਆਪਣਾ। ਤੇ ਤੁਸੀਂ ਵੀ ਇਹ ਵਾਲੀ ਟ੍ਰਿਕ ਅਪਣਾ ਕੇ ਰੱਖਿਓ। ਤੇ ਉੱਪਰ ਨੂੰ ਸਾਫ਼ ਕਰਨਾ, ਜਿਵੇਂ ਆਪਾਂ ਫੇਸ਼ੀਅਲ ਨਹੀਂ ਕਰਦੇ, ਇਦਾਂ ਆਪਾਂ ਨੇ ਉੱਪਰ ਨੂੰ ਮਸਾਜ ਕਰਨੀ ਆ, ਉੱਪਰ ਨੂੰ ਮਸਾਜ ਕਰਨੀ ਹੈ। ਤੇ ਆਈਜ਼ ਦੀ ਪਹਿਲਾਂ ਇਦਾਂ, ਫਿਰ ਇਦਾਂ, ਫਿਰ ਇਦਾਂ, ਫਿਰ ਇਦਾਂ, ਔਰ ਚਿੰਨ ਦੀ ਆਪਾਂ ਨੇ ਇਦਾਂ ਕਰਨੀ ਹੈ। ਜੋ ਆਪਾਂ ਪਿੱਛੇ ਨੂੰ ਕਰਦੇ ਆ ਨਾ, ਪਿੱਛੇ ਨੂੰ ਇਦਾਂ, ਤੇ ਇਹ ਆਪਾਂ ਨੇ ਚਿੰਨ ਦੀ ਕਰਨੀ ਹੈ ਐਵੇਂ। ਇਹ ਠੋਡੀ ਕਹਿੰਦੇ ਆ ਜਿਹਨੂੰ, ਠੋਡੀ ਹੋ ਗਿਆ, ਠੋਡੀ, ਹਨਾ। ਤੇ ਕਈ ਇੰਗਲਿਸ਼ ਠੋਡੀ ਜਾਣਦੇ ਨਹੀਂ, ਚਿੰਨ ਕਹਿੰਦੇ ਆ ਕਈ ਇਹਨੂੰ। ਤੇ ਇਦਾਂ ਮਸਾਜ ਕਰਨਾ ਹੈ। ਤੇ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਮੇਰੀ ਇਹ ਵਾਲੀ ਟ੍ਰਿਕ ਕਿੱਦਾਂ ਦੀ ਲੱਗੀ। ਔਰ ਸਭ ਤੋਂ ਬੈਸਟ ਆਪਸ਼ਨ ਹੈ ਨਾਰੀਅਲ ਦਾ ਤੇਲ, ਜੋ ਕਿ ਸਰਦੀਆਂ ਸਰਦੀਆਂ ਤੁਸੀਂ ਯੂਜ਼ ਕਰ ਸਕਦੇ ਹੋ। ਸਰਦੀਆਂ ਸਰਦੀਆਂ ਤੁਹਾਡਾ ਚਿਹਰਾ ਗਲੋ ਕਰੂਗਾ, ਦੁੱਧ ਨਾਲੋਂ ਵੀ ਚਿੱਟਾ ਹੋਊਗਾ। ਫੇਸ਼ੀਅਲ ਦੀ ਬਿਲਕੁਲ ਵੀ ਲੋੜ ਨਹੀਂ ਹੈ ਤੁਹਾਨੂੰ, ਔਰ ਤੁਹਾਡੇ ਕਦੇ ਵੀ ਰਿੰਕਲਸ ਨਹੀਂ ਪੈਣਗੇ, ਤੁਹਾਡਾ ਚਿਹਰਾ ਇੱਕਦਮ ਗਲੋ ਕਰੂਗਾ, ਬਹੁਤ ਜ਼ਿਆਦਾ ਸ਼ਾਈਨ ਕਰੂਗਾ ਤੁਹਾਡਾ ਚਿਹਰਾ। ਤੁਸੀਂ ਇੱਕ ਵਾਰ ਅਪਣਾ ਕੇ ਦੇਖੋ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਦੀਦੀ ਨੇ ਠੀਕ ਕਿਹਾ, ਹਨਾ। ਤੇ ਚਲੋ ਜੀ, ਮਿਲਦੇ ਆ ਹੁਣ ਆਪਾਂ ਇੱਕ ਨਵੀਂ ਟ੍ਰਿਕ ਦੇ ਨਾਲ ਫੇਰ ਦੁਬਾਰਾ। ਯਾਨੀ ਜੋ ਆਪਣੀ ਘਰੇਲੂ ਚੀਜ਼ਾਂ ਆ ਨਾ, ਇਹ ਕਿਵੇਂ ਯੂਜ਼ ਕਰੀ ਜਾਂਦੀ ਆ, ਮੈਂ ਤੁਹਾਨੂੰ ਪੂਰੀ ਟ੍ਰਿਕ ਦੱਸਿਆ ਕਰਾਂਗੀ। ਕਿਉਂਕਿ ਜੋ ਆਪਾਂ ਘਰ ਦੇ ਵਿੱਚ ਜੋ ਚੀਜ਼ਾਂ ਆਪਣੇ ਪਈਆਂ, ਆਪਾਂ ਉਹ ਯੂਜ਼ ਕਰ ਸਕਦੇ ਹਾਂ। ਆਪਣਾ ਚਿਹਰਾ ਕਾਫੀ ਹੱਦ ਤੱਕ ਆਪਣੀ ਜੋ ਨੈਚੁਰਲੀ ਚੀਜ਼ਾਂ ਹੁੰਦੀਆਂ ਨਾ, ਉਹ ਯੂਜ਼ ਕਰਕੇ ਆਪਾਂ ਨੈਚੁਰਲੀ ਬਿਊਟੀ ਲਿਆ ਸਕਦੇ ਹਾਂ, ਹਨਾ। ਪਾਰਲਰ ਜਾਣ ਤੋਂ ਖਰਚਾ ਬਚ ਜਾਂਦਾ ਆਪਣਾ, ਯਾਨੀ ਪਾਰਲਰ ਜਾਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ ਹੈਗੀ। ਤੇ ਇਹ ਵਾਲੀ ਟ੍ਰਿਕ ਤੁਸੀਂ ਅਪਣਾ ਕੇ ਦੇਖਿਓ। ਤੇ ਮਿਲਦੇ ਹਾਂ ਜੀ ਆਪਾਂ ਫਿਰ ਨਵੀਂ ਟ੍ਰਿਕ ਦੇ ਨਾਲ, ਹਨਾ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਾਏ ਬਾਏ ਜੀ, ਟੇਕ ਕੇਅਰ। ਤੇ ਕਮੈਂਟ ਕਰਕੇ ਦੱਸਿਓ ਮੇਰੀ ਟ੍ਰਿਕ ਕਿਵੇਂ ਦੀ ਲੱਗੀ। ਬਾਏ ਬਾਏ ਜੀ।